ਹਾਂਜੀ ਇਸ ਵੀਡੀਓ ਨੂੰ ਜਿੰਨੇ ਵੀ ਮੇਰੇ ਛੋਟੇ ਵੱਡੇ ਭੈਣ ਭਰਾ ਦੇਖਣਗੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ ਮੈਂ ਤੁਹਾਡੇ ਨਾਲ ਇੱਕ ਗੱਲ ਸਾਂਝੀ ਕਰਨੀ ਸੀ ਤੇ ਬਾਕੀ ਮੈਂ ਇਸ ਵੀਡੀਓ ਚ ਕਿਸੇ ਨੂੰ ਛੋਟਾ ਕਾਰਨ ਮੈਂ ਜਾਂ ਆਪ ਵੱਡਾ ਹੋਣ ਨਹੀਂ ਆਇਆ ਮੈਨੂੰ ਨਾ ਕਬੱਡੀ ਬਾਰੇ ਕੋਈ ਗੱਲਬਾਤ ਸਾਂਝੀ ਹੋਈ ਸੀ ਕਿ ਇਹ ਭਰਾ ਦਾ ਮੈਨੂੰ ਮੈਸੇਜ ਆਉਂਦਾ ਇੱਕ ਵੀਡੀਓ ਵਾਇਰਲ ਹੋਈ ਵੀ ਸਾਡੀ ਸੀ ਰੇਜ ਜਿਹਨੂੰ ਧੱਕਾ ਮਾਰਦੇ ਆ ਮੈਂ ਤੇ ਸਾਡੇ ਇੱਕ ਕਾਫੀ ਹੋਰ ਤੇ ਉਹ ਚਲੋ ਇਹ ਗੱਲਾਂ ਮੈਨੂੰ ਕਰਕੇ ਮੈਂ ਕਿਹਾ ਯਾਰ ਉਹ ਪਤਾ ਇੰਨਾ ਲੱਗਦਾ ਉਹਨੂੰ ਚਲੋ ਕਬੱਡੀ ਦੀ ਮੇਰੇ ਨਾਲ ਗੱਲਾਂ ਕਰਨ ਲੱਗ ਗਿਆ ਵੀ ਪਹਿਲਾਂ ਕਬੱਡੀ ਯਾਰ ਚੰਗੀ ਸੀ ਉਹਦੇ ਚ ਇਦਾਂ ਕੁਝ ਹੁੰਦਾ ਨਹੀਂ ਸੀ ਵੀ ਹੁਣ ਤੁਸੀਂ ਹੋਰ ਜੱਗੂ ਦੀ ਵੀਡੀਓ ਵਾਇਰਲ ਹੋਈ ਐ ਹੋਰ ਉਹਨੇ ਮੈਨੂੰ ਕਹਾਂ ਵੀ ਐਗਜ਼ਾਮਪਲਾਂ ਦਿਤਾਂ ਵੀ ਇਦਾਂ ਹਨ ਤੇ ਮੈਂ ਉਹਨੂੰ ਇਹੀ ਕਹਿੰਦਾ ਸੀ ਵੀ ਜੇ ਸਾਰਾ ਕੁਝ ਚੇਂਜ ਹੋਇਆ ਵੀ ਕਬੱਡੀ ਨਹੀਂ ਬਣੀਆਦਾਰੀ ਵੀ ਚੇਂਜ ਹੋਈ ਐ ਮੰਨ ਲਓ ਆਪਾਂ ਪਲੇਅਰਾਂ ਦੀ ਗੱਲ ਕਰਦੇ ਹਾਂ ਬਈ ਸੀ ਉਹ ਮਸਲਾ ਜਿਹੜਾ ਸਾਡਾ ਮੇਰਾ ਹੋਇਆ ਨਾ ਵੀਡੀਓ ਵਾਇਰਲ ਹੋ ਦਾ ਮੈਂ ਤੁਹਾਨੂੰ ਬਾਅਦ ਚ ਦੱਸਦਾ ਗੱਲ ਹੋਰ ਸੀ ਜੇ ਆਪਾਂ ਇਕੱਲੇ ਪਲੇਅਰਾਂ ਨੂੰ ਕਹਿੰਨੇ ਆ ਤੇ ਜੇ ਆਪਾਂ ਪਿੱਛੇ ਨੂੰ ਜਾ ਕੇ ਦਰਸ਼ਕਾਂ ਨੂੰ ਦੇਖ ਲਈਏ ਕੋਈ ਟਾਈਮ ਹੁੰਦਾ ਸੀਗਾ ਜਦੋਂ ਆਹ ਜਾਲ ਵਗੈਰਾ ਨਹੀਂ ਹੁੰਦੇ ਸੀ ਕੱਲੇ ਮਤਲਬ ਟੰਬੇ ਗੱਡ ਕੇ ਪੂਲ ਗੱਡ ਕੇ ਉਹਨਾਂ ਨੇ ਰਸਨਾ ਬੰਨੀ ਹੁੰਦੀਆਂ ਸੀਗੀਆਂ ਤੇ ਦਰਸ਼ਕ ਵਧੀਆ ਟਿਕ ਕੇ ਉਹਦਾ ਮੈਚ ਦੇਖੀ ਜਾਂਦੇ ਕਿਸੇ 플레이ਰ ਨੂੰ ਡਿਸਟਰਬ ਨਹੀਂ ਕਰਦੇ ਸੀ ਕਿਸੇ ਨੂੰ ਸਟੇਜ ਤੇ ਜਾ ਕੇ ਨਹੀਂ ਕਰਦੇ ਸੀ ਤੇ ਅੱਜ ਜਾਲ ਵੀ ਬੰਨ ਦਿੰਦੇ ਆ ਤੁਹਾਡੇ ਸਾਹਮਣੇ ਆ ਪਹਿਲਾਂ ਥਾਲੇ ਟੂਰਨਾਮੈਂਟ ਤੇ ਪਹਿਲਾਂ ਵਿੱਚ ਹੀ ਰਹਿ ਗਿਆ ਸੀਗਾ ਇਸ ਵਾਰ ਵੀ ਉਹਨੂੰ ਬੰਦੇ ਨੇ ਕਿੰਨੀਆਂ ਮਿੰਟਾਂ ਕਰਕੇ ਟੂਰਨਾਮੈਂਟ ਸਿਰੇ ਚੜ੍ਹਿਆ ਉਹਦਾ ਹਨਾ ਉੱਪਰ ਸਟੇਜ ਤੇ ਚੜ੍ਹ ਗਏ ਬੰਦੇ 52 ਦੇ ਉੱਪਰ ਡਿੱਗ ਪੈਣੀ ਸੀ ਉਹਨੇ ਬਹੁਤ ਮਿੰਤਾ ਕਰੀਆਂ ਕਮੈਂਟਰੀ ਆਣੀ ਬੋਲਿਆ ਪਰ ਕੋਈ ਬੰਦਾ ਥੱਲੇ ਨਹੀਂ ਆਇਆ ਤੇ ਜੇ ਆਪਾਂ ਇੱਕ ਦੇਦ ਨੇ ਟੂਰਨਾਮੈਂਟ ਹੁੰਦਾ ਹੁੰਦਾ ਉਹਦੇ ਵਿੱਚ ਤੁਸੀਂ ਐਂ ਦੇਖ ਲਓ ਵੀ ਉਹ ਬੰਦੇ ਨੇ ਜਿਹੜੇ ਬੰਦੇ ਮੈਚ ਦੇਖਣ ਗਏ ਸੀ ਕਿੰਨਾ ਕੁਝ ਬੋਲਿਆ ਟੈਂਪੂ ਤੱਕ ਕਹਿਤਾ ਪਰ ਉਹ ਬੰਦੇ ਗਰਾਊਂਡ ਤੋਂ ਬਾਹਰ ਨਹੀਂ ਨਿਕਲੇ ਸੀ ਕੀ ਉਹ ਦਰਸ਼ਕਾਂ ਨਹੀਂ ਸਹੀ ਸੀ ਚਲੋ ਅਸੀਂ ਪ੍ਰੇਰ ਗਲਤ ਹੋ ਜਾਂਦੇ ਆ ਸਾਨੂੰ ਤੁਸੀਂ ਗਲਤ ਕਹਿ ਦਿੰਦੇ ਹੋ ਬਹੁਤ ਕੁਝ ਬੋਲ ਜਾਂਦੇ ਸਾਨੂੰ ਸਹਿਣਾ ਪੈਂਦਾ ਕਿਉਂਕਿ ਅਸੀਂ ਸੋਸ਼ਲ ਮੀਡੀਆ ਤੇ ਆਉਨੇ ਆ ਤੇ ਸੋਛੇ ਮਿਲਗਾ ਤੇ ਕੋ ਗਾਲ ਕੱਢ ਕੇ ਕੋਸ਼ ਕੱਢ ਕੇ ਸਭ ਕੁਝ ਝਰ ਲੈਣੀ ਆ ਪਰ ਉਹ ਤੁਸੀਂ ਆਪ ਦੇ ਆਪ ਨੂੰ ਦੇਖੋ ਆਪਦੇ ਵੱਲ ਵੀ ਝਾਤੀ ਮਾਰੋ ਤੁਹਾਨੂੰ ਉਹ ਬੰਦਾ ਟੈਂਪੂ ਤੋਂ ਬਣਾ ਨਹੀਂ ਬੋਲਿਆ ਕੀ ਉਹ ਸਹੀ ਸੀ ਤੁਹਾਡੇ ਲਈ ਉਹੀ ਵਿਦਵਾਨ ਫਿਰ ਫੇਸਬੁੱਕ ਤੇ ਕਮੈਂਟ ਕਰਦੇ ਆ ਇਹ ਤਾਂ ਲੜਾਈ ਦਾ ਕੰਮ ਹੀ ਆ ਬਸ ਇਹ ਚੀਜ਼ਾਂ ਸਾਰੀਆਂ ਚੀਜ਼ ਨਹੀਂ ਹੋਈਆਂ ਫਿਰ ਕਈ ਬੰਦੇ ਕਹਿ ਦਿੰਦੇ ਆ ਵੀ ਹੋਣੇ ਯਾਰ 5000 ਰੁਪਏ ਦੇ ਕੇ ਪੋਸਟ ਪਾਤੀ ਜਾਂ ਕਿਸੇ ਪਲੇਅਰ ਦੀ ਹੈਲਪ ਕਰਦੇ ਆ ਦੀ ਵੀਡੀਓ ਪਾ ਦਿੰਦੇ ਆ ਇਹ ਕੋ ਅੱਜ ਵੀ ਨਹੀਂ ਚਲਦੀ ਉਹਦੀ ਅਸੀਂ ਤਾਂ ਕਿਸੇ ਚਲੋ ਮੈਂ ਨਹੀਂ ਕਹਿੰਦਾ ਕੋਈ ਵੀ ਬੰਦਾ ਜਿਹੜਾ ਕਿਸੇ ਨੂੰ ਕੋਈ ਚੀਜ਼ ਦਿੰਦਾ ਹੈ ਕੋਈ ਆਪਾਂ ਕਹਿ ਦਿੰਦੇ ਆ ਵੀ ਬੰਦਾ ਬੰਦੇ ਦੀ ਹੈਲਪ ਕਰ ਸਕਦਾ ਤੇ ਪਰ ਜੇ ਪਿੱਛੇ ਨੂੰ ਜਾਂਦੇ ਆ ਆਪਾਂ ਉਦੋਂ ਮੇਰੇ ਹਿਸਾਬ ਨਾਲ ਤਿੰਨ ਚਾਰ ਸੌ ਦਾ ਪੱਖਾ ਹੁੰਦਾ ਕਿ ਨਾ ਗੁਰਦੁਆਰੇ ਲਾ ਕੇ ਉੱਤੇ ਸਾਰੇ ਟੱਬਰ ਦੇ ਨਾਮ ਲਿਖੇ ਪਏ ਹੁੰਦੇ ਸੀ ਉਹ ਆਪਾਂ ਮਹਾਰਾਜ ਨੂੰ ਦੇ ਰਹੇ ਆ ਵੀ ਗੁਰਦੁਆਰੇ ਨੂੰ ਦੇਣ ਦੀ ਆਪਣੀ ਔਕਾਤ ਹੈਗੀ ਆ ਵੀ ਇਹ ਚੀਜ਼ਾਂ ਚਲੋ ਹੌਲੀ ਹੌਲੀ ਚੇਂਜ ਹੋਈ ਜਾਂਦਾ ਸਾਰਾ ਜ਼ਮਾਨਾ ਚੇਂਜ ਹੋਇਆ ਕੱਲੇ 플레이ਰਾਂ ਨੂੰ ਦੋਸਤ ਨਾ ਦਿਓ ਫੇਰ ਵਿੱਚ ਬੰਦੇ ਮੇਰੀ ਬਹੁਤ ਬੰਦੇ ਨੇ ਜਿਹੜਾ ਇਹ ਬਾਜੇ ਖੰਡਲੇ ਹਰਜੀਤ ਕ ਕਿਹੜੇ ਬੰਦੇ ਨੇ ਖਾਧੇ ਲੱਡੂ ਜਿਹੜੇ ਲੱਡੂ ਬੰਦੇ ਗਏ ਸੀ ਤੁਹਾਡੇ ਕਿਸੇ ਰਿਸ਼ਤੇਦਾਰ ਨੇ ਖਾਧੇ ਹੁਣ ਮੈਂ ਇਹ ਵੀਡੀਓ ਪਾਵਾਂਗਾ ਮੈਨੂੰ ਕਮੈਂਟ ਕਰਕੇ ਦੱਸ ਦਿਓ ਵੀ ਹਾਂ ਸਾਡੇ ਬੰਦੇ ਨੇ ਲੱਡੂ ਖਾਧੇ ਸੀ ਉਹੀ ਚੀਜ਼ਾਂ ਯਾਰ ਬਿਨਾਂ ਗੱਲਬਾਤੋਂ ਇਹ ਚੀਜ਼ਾਂ ਵਾਇਰਲ ਕਰਕੇ ਆ ਪੀਜਾਂ ਪੂਜਣ ਲਈ ਨਾ ਚੀਜ਼ਾਂ ਤੋਂ ਰੋਟੀ ਖਾਣੀ ਆ ਨਾਲੇ ਕਬੱਡੀ ਨਹੀਂ ਨਿੰਦੀ ਜਾਣੇ ਹੁਣ ਜਿਹੜਾ ਤੁਹਾਨੂੰ ਮੈਂ ਦੱਸਦਾ ਜਿਹੜਾ ਆ ਸੀ ਉਹ ਮੈਚ ਸਾਡਾ ਧੱਕਾ ਵੱਜਿਆਗਾ ਬਰੈਫਰੀ ਨੂੰ 2013-14 ਦੇ ਸੀਜ਼ਨ ਦਾ ਉਹ ਮੈਚ ਸੇਲਵਰਾ ਟੂਰਨਾਮੈਂਟ ਹੋ ਰਿਹਾ ਮੈਂ ਟੀਮ ਬਣਾਈ ਸੀ ਮੇਰੇ ਨਾਲ ਖੇਡਣਾ ਸੀਗਾ ਖੁਸ਼ੀ ਨੇ ਦ ਇੱਕ ਰੀਡਰ ਮੇਰਾ ਖਾਲ ਸ਼ਾਇਦ ਸੁਖੰਦਰ ਸਿੰਘ ਮੇਰੇ ਪਤਕਾ ਨਹੀਂ ਕਲੀਅਰ ਤੇ ਜਦੋਂ ਸੋਬਾ ਨੂੰ ਮੈਚ ਸਾਮ ਨੂੰ ਮੈਨੂੰ ਇਹ ਪਤਾ ਲੱਗਦਾ ਵੀ ਖੁਸ਼ੀ ਸਾਡਾ ਨਾ ਨਹੀਂ ਖੇੜਦਾ ਤੇ ਨਾ ਖੇੜਦਾ ਸ਼ਕੰਦਰ ਤੇ ਉਹਦੇ ਨਾਲ ਕਿਸੇ ਨਾੜ ਚੋਟ ਨਾੜ ਚੋਟ ਨੇ ਜਵਾਬ ਦੇਦਾ ਮੇਰੀ ਟੀਮ ਨਹੀਂ ਬਣੀ ਵੀ ਮੈਨੂੰ ਪਤਾ ਮੈਂ ਕਿਵੇਂ ੱੱਕੇ ਮੁੱਕੀ ਨਾ ਟੀਮ ਬਣਾਈ ਆ ਵੀ ਮੈਂ ਬਿੱਲੀਅਨ ਸੱਦਾ ਕਗੜੇ ਵਾਲੇ ਨੂੰ ਬਿੱਲਾ ਕਿੱਡੇ ਮੇਰ ਨਾਲ ਤੇ ਰੀਡਰ ਮੈਂ ਮੋਨੂ ਉਧੋ ਵਾਲੀਆਂ ਤੇ ਖੀਰ ਵਾਲੀਆਂ ਅੰਗਰੇਜ਼ ਲਿਆਂਦੇ ਜੰਮਾ ਮੌਕੇ ਤੇ ਉਹ ਮਤਲਬ ਦਿਮਾਗ ਚ ਤਾਂ ਹੀ ਸੀਗਾ ਵੀ ਉਸੇ ਨੇ ਮੈਚ ਆ ਗਿਆ ਕੁਦਰਤੀ ਮੈਂ ਹਣੀ ਨਹੀਂ ਕਹਿੰਦਾ ਮੈਨੂੰ ਖੁਸ਼ੀ ਨਹੀਂ ਜਵਾਬ ਦਿੱਤਾ ਮੇਰੀ ਜਿਹੜੇ ਬੰਦੇ ਨਾਲ ਗੱਲ ਹੋਈ ਸੀ ਵੀ ਖੁਸ਼ੀ ਖੜੂਗਾ ਹੁਣੇ ਮੈਨੂੰ ਇੱਕ ਦਿਨ ਪਹਿਲਾਂ ਜਵਾਬ ਦੇਤਾ ਉਹ ਦਿਮਾਗ 'ਚ ਨਹੀਂ ਹੁੰਦਾ ਵੀ ਬੰਦਾ ਅਫਸੈਟ ਹੋ ਜਾਣਾ ਉਹਨਾਂ ਨਾਲ ਹੀ ਕੁਦਰਤੀ ਮੈਚ ਆ ਗਿਆ ਉਥੇ ਮੈਚ ਵੀ ਕੱਢ ਕੇ ਦੇਖਿਓ ਥਾਪੀ ਸ਼ੈਦ ਵਿੱਚ ਪਹਿਲਾਂ ਮੈਂ ਮਾਰੀ ਆ ਖੁਸ਼ੀ ਕਣੀ ਇਹ ਕਰਕੇ ਇਹ ਟੀਮ ਕਣੀ ਸਾਰੀ ਉਦੋਂ ਬਾਲ ਸ਼ਰਨ ਨੇ ਮਾਰਾਂ ਚਲੋ ਸਾਡੇ 'ਚ ਇਹ ਕਾਮਨ ਗੱਲਾਂ ਛੋਟੀਆਂ ਦਿੰਨਾ ਇੰਦਾ ਕਾਮਨੀ ਇਹਦਾ ਭਰਾ ਹੈ ਤਾਂ ਖੁਸ਼ੀ ਕੱਲ ਵੀ ਸੀ ਅੱਜ ਵੀ ਆ ਸ਼ਰਨਾ ਵੀ ਆ ਤਾਂ ਸਿੱਕ ਦੂਜੇ ਥਾਪੀਆਂ ਮਾਰੀ ਜਾਂਦੇ ਉਥੇ ਉਹ ਨੰਬਰ ਮੜਾ ਜਾ ਨੈਣ ਪਿਆ ਕੇ ਸਾਨੂੰ ਇਹ ਲੱਗਿਆ ਵੀ ਰੇਡਰ ਦਾ ਪੈਰ ਤਾਂ ਖੁਸ਼ੀ ਦਾ ਪੈਰ ਫਰਸਟ ਲੈਂਡ ਤੇ ਲੱਗ ਗਿਆ ਮੈਂ ਹੁਣ ਉਥੇ ਐ ਨਹੀਂ ਕਹਿਣਾ ਹੁੰਦਾ ਵੀ ਖੁਸ਼ੀ ਦਾ ਪੈਰ ਲੱਗੇ ਸਾਨੂੰ ਇਹ ਲੱਗੇ ਉਹ ਚੱਕਰ ਚ ਹੈ ਜਾ ਕੇ ਨੂੰ ਧੱਕਾ ਮਾਰਿਆ ਵੀ ਦੇਖਣਾ ਤੁੰਨਾ ਕਿਉਂਕਿ ਸਾਡੇ ਤੇ ਪਹਿਲੇ ਹੀ ਮਤਲਬ ਪ੍ਰੈਸ਼ਰ ਜਿੱਦਾਂ ਪੈ ਰਿਆ ਸੀ ਫਿਰ ਬੰਦੇ ਹੱਡਣੇ ਖੇਡੇ ਨਹੀਂਗੇ ਮੂਰੇ ਖੇਢੀ ਜਾਂਦੇ ਹਨ ਅੱਖੀਂ ਦੇਖ ਕੇ ਇੱਕਦਾਂ ਬੰਦੇ ਨੂੰ ਉਂਦਾ ਨਾ ਖੇਡਣਾ ਇੱਕ ਉਸੇ ਦਾ ਮੈਚ ਆ ਜਾਣਾ ਉਹ ਚੀਜ਼ਾਂ ਕਰਕੇ ਹੋ ਗਿਆ ਫਿਰ ਇੱਕ ਜੱਗੂ ਦਾ ਕਹਿੰਦੇ ਆ ਵੀ ਜੱਗੂ ਨੇ ਸੰਦੀਪ ਤੇ ਥਾਪੀ ਮਾਰੀ ਐਂ ਕਰਿਆ ਹਨਾ ਸੰਦੀਪ ਕੋ ਜਵਾਬ ਨਹੀਂ ਹੈਗਾ ਵੀ ਉਹਨੇ ਕੋ ਜਵਾਬ ਫੜ ਕੇ ਥਾਪੀ ਮਾਰਦੀ ਹੈ ਨਾ ਫਿਰ ਤੁਹਾਨੂੰ ਮੈਂ ਇਹ ਦੱਸ ਦਿੰਦਾ ਵੀ ਜੱਗੂ ਨੂੰ ਬੱਧ ਪਿਆਰ ਮੇਰਾ ਸੰਦੀਪ ਨਾਲ ਕਿਉਂਕਿ ਸੰਦੀਪ ਮੇਰੇ ਕੋ ਘਰੇ ਵੀ ਰਿਹਾ ਇੱਥੇ ਰਹਿ ਕੇ ਇੱਕ ਦੋ ਰਾਤਾਂ ਹੀ ਮੈਚ ਖੇਡੇ ਆ ਪਹਿਲਾਂ ਕਾਫੀ ਤੇ ਮੰਨ ਲਓ ਸੰਦੀਪ ਹੁਣ ਖੇਡਦਾ ਹਨ ਫਿਰ ਚਲੋ ਬੰਦਾ ਹੋ ਜਾਂਦਾ ਮੈਂ ਉਹਨੂੰ ਗਰਾਊਂਡ 'ਚ ਜਾ ਵੜਦਾ ਜੀ ਮੇਰੇ ਤੇ ਕੋ ਥਾਪੀ ਮਾਰ ਗਿਆ ਤੇ ਇਹਦੇ 'ਚ ਇਹ ਮਤਲਬ ਥੋੜਾ ਆ ਵੀ ਆਪਾਂ ਉਹਨੂੰ ਗਾਣਾ ਕੱਢ ਕੇ ਯਾਰ ਮੈਂ ਨਾ ਖੇਡਾਂ ਇਹ ਹੋ ਜਾਂਦਾ ਉਦੋਂ ਬਾਅਦ ਦੇ ਵਿੱਚ ਸੰਦੀਪ ਨਹੀਂ ਵੀ ਤਾਂ ਤੇ ਕਬੱਡੀਆਂ ਪਹਿਲਾਂ ਵੀ ਪਾਈਆਂ ਬਾਅਦ 'ਚ ਵੀ ਇਹ ਚੀਜ਼ਾਂ ਪੈਂਦੀਆਂ ਰਹਿ ਠੀਕ ਆ ਉਹ ਕਿਸੇ ਬੰਦੇ ਨੂੰ ਜਿਵੇਂ ਹੁਣ ਸੰਦੀਪ ਬਦ ਗਿਆ ਬਾਈ ਕਾਲੂ ਰਸੂਲਪੁਰਿਆ ਹਨਾ ਇਹ ਬੰਦੇ ਥਾਪੀ ਨਹੀਂ ਮਾਰਦੇ ਆਪਕੇ ਤੇ ਮਤਲਬ ਆਪਾਂ ਨੂੰ ਗਲਤ ਲੱਗਦਾ ਹੁੰਦਾ ਉਹਦੇ ਤੇ ਆਪਾਂ ਕਮੈਂਟ ਕਰਕੇ ਨਾਰਮਲੀ ਵੀ ਕਹਿ ਸਕਦੇ ਆ ਨਾ ਵੀ ਜੱਗੂ ਤੇਰਾ ਕੰਮ ਗਲਤ ਆ ਉਹਦੇ ਵਿੱਚ ਯਾਰ ਗਾਣਾ ਕੱਢਣਗਾ ਉਹ ਚੀਜ਼ਾਂ ਮੈਨੂੰ ਨਹੀਂ ਵਧੀਆ ਲੱਗੀਆਂ ਵੀ ਕਬੱਡੀ ਲਈ ਵੀ ਉਹ ਵਧੀਆ ਨਹੀਂ ਹੁਣ ਆਪਾਂ 플레이ਰ ਨੂੰ ਹਰੇਕ ਨੂੰ ਜੱਜ ਕਰ ਦਿੰਦੇ ਆ ਤੇ ਫਿਰ ਹੁਣ ਥੋਨੂੰ ਬੰਦਾ ਉਹ ਕੀ ਗੋਸ਼ ਕਹਿ ਗਿਆ ਜਿਹੜੇ ਬੰਦੇ ਗਰਾਊਂਡ ਦੇ ਵਿੱਚ ਬੜੇ ਸੀ ਉਹਨੂੰ ਆਪ ਦੇ ਲਾ ਕੇ ਦੇਖੋ ਵੀ ਤੁਹਾਨੂੰ ਦੁੱਖ ਲੱਗਿਆ ਨਾ ਤੁਹਾਨੂੰ ਟੈਂਪੋ ਤੋਂ ਬਣਾ ਨਹੀਂ ਬੋਲੇਆ ਤੁਸੀਂ ਬੰਦੇ ਦੇ ਰਿਸ਼ਤੇਰ ਵੀ ਦੇਂਦੇ ਨੇ ਮਾਪੇ ਨੇ ਇੱਕ ਸਭੀ ਕਰ ਦਿੰਦੇ ਆ ਕੁਝ ਨਹੀਂ ਦੇਖਦੀ ਥੋੜਾ ਬਹੁਤਾ ਯਾਰ ਦੇਖਿਆ ਕਰੂ ਆਪਾਂ ਸਾਰਾ ਮੈਂ ਤਾਂ ਪਲੇਅਰ ਦਰਸ਼ਕਾਂ ਤੋਂ ਬਣਿਆ ਆਪਾਂ ਆਮ ਹੀ ਕਹਦੇ ਨਾ ਵੀ ਦਰਸ਼ਕਾਂ ਪਲੇਅਰ ਦਰਸ਼ਕਾਂ ਤੋਂ ਬਣ ਨਹੀਂ ਹੈਗਾ ਤੇ ਬਈ ਜੇ ਪਲੇਅਰ ਨਾ ਹੋਣਗੇ ਤਾਂ ਦਰਸ਼ਕਾਂ ਨਹੀਂ ਕਰਨਾ ਇਹ ਚੀਜ਼ਾਂ ਸਹੀ ਵੀ ਆ ਫਿਰ ਹਰੇਕ ਜਿਹੜਾ ਵੀ ਪਲੇਅਰ ਹੈ ਪਲੇਅਰਾਂ ਨੂੰ ਇੱਕ ਲਾਇਗਾ ਨਾ ਕੋਈ ਨਹੀਂ ਦੇਂਦਾ ਵੀ ਇਹ ਫੌਲ ਆ ਖੇਡਦੇ ਆ ਜਾਂ ਕੋਈ ਮੈਂ ਨਹੀਂ ਕਹਿੰਦਾ ਮੈਂ ਕੋਈ ਵਧੀਆ ਗੱਲ ਕਰੀਏ ਰੈਫਰੀ ਨੂੰ ਧੱਕਾ ਮਾਰ ਕੇ ਜਾਂ ਮੈਂ ਇਹ ਚੀਜ਼ ਨੂੰ ਇਹ ਨਾ ਕਹਾ ਬਈ ਮੇਥੋਂ ਗਲਤੀ ਨਹੀਂ ਹੋਈ ਗਲਤੀ ਹੋ ਜਾਂਦੀ ਆ ਉਮਰ ਦੇ ਮੁਤਾਬਕ ਬੰਦਾ ਬਹੁਤ ਕੁਝ ਸਿੱਖਦਾ ਹੈਗਾ ਵੱਡੇ ਪਲੇਅਰਾਂ ਨਾਲ ਖੇਡ ਕੇ ਸਿੱਖਦਾ ਫੇਰ ਇੱਕ ਮੇਰੀ ਵੀਡੀਓ ਸੀ ਕਿ ਮੈਂ ਉਹਦੇ ਛੋਟੜ ਵਾਲੇ ਸੋਨੀ ਨਾਲ ਮੈਂ ਫੌਲ ਮਾਰਿਆ ਉਹਦੀ ਲੱਫੜ ਮਾਰਿਆ ਉਹਨੇ ਨਾ ਮੇਰੇ ਐ ਪੋਸਟ ਕਰਦੇ ਨੇ ਮੈਂ ਇੱਕ ਇੰਟਰਵਿਊ ਚ ਵੀ ਗਲਤੀ ਮੰਨੀ ਬਕਾਇਦਾ ਸੋਨੀ ਦੇ ਕੋਲੇ ਜਾ ਕੇ ਵੀ ਵੀ ਬਾਈ ਯਾਰ ਮੇਥੋਂ ਆ ਚੀ ਗਲਤ ਹੋਈ ਹੈ ਨਾ ਉਹ ਕਹਿੰਦਾ ਬਾਈ ਕੋਈ ਚੱਕਰ ਨਹੀਂਗਾ ਉਹ ਪੁਰਾਣੀ ਵੀਡੀਓ ਉਹ ਵੀ ਚੱਕ ਕੇ ਆ ਜਿਹੜੀ ਹੁਣ ਮੈਂ ਤੁਹਾਨੂੰ ਦੱਸਿਆ ਮੇਰੀ ਪਹਿਲਵਾਂ ਵਾਲੀ ਵੀਡੀਓ 13 14 ਦੀ ਹੈ ਤੇ ਕਿਸੇ ਵੀ ਬੰਦੇ ਕੋਈ ਵੀ ਪਲੇਅਰ ਖੇਡਦਾ ਹਰ ਬੰਦੇ ਤੋਂ ਹੋ ਜਾਂਦਾ ਹੁਣ ਇੱਕ ਸ਼ਹਿਰੇ ਦੀ ਵੀਡੀਓ ਪਈ ਹੈ ਉਹ ਰੀਡਰ ਨੂੰ ਚਾਕੇ ਸਿਰ ਤੋਂ ਮਣਕਾ ਪੈਦਾ ਉੱਥੇ ਸਾਰੇ ਸ਼ਹਿਰੇ ਜਾਪੀ ਬਹੁਤ ਵਧੀਆ ਸ਼ਹਿਰਾ ਵੀ ਮੇਰਾ ਪ੍ਰਾ ਪਰ ਫੌਲ ਕਦੋਂ ਪਤਾ ਨਹੀਂ ਲੱਗਦਾ ਹੁੰਦਾ ਕਦੋਂ ਕੀ ਹੋ ਜਾਣਾ ਉੱਥੇ ਪਰ ਉਹਨੂੰ ਕੌਣ ਬੋਲਿਆ ਰਾਏ ਕੋ ਟੂਰਨਾਮੈਂਟ ਤੇ ਸੁਨਿਆਰਾ ਖੇਡਦਾ ਸੀਗਾ ਫਰੀਆਜ਼ਰ ਗਾਂ ਦੀ ਟੀਮ ਬੱਦਨੀ ਵਾਲਾ ਕੰਦੇ ਨੂੰ ਗਰਾਊਂਡ ਤੋਂ ਚਾਕੇ ਲੈ ਰਿਹਾ ਮੁੱਕੀ ਮਾਰੀ ਤੇ ਮੇਰਾ ਪੂਰਾ ਹੀ ਫੌਲ ਸਿੱਧੀ ਕੀ ਉਹ ਗਲਤ ਨਹੀਂ ਸੀਗਾ ਜਿਹੜਾ ਹੁਣ ਆਪਾਂ ਜੱਗੂ ਨੂੰ ਕਹੀ ਜਾਂਦੇ ਆ ਸੰਦੀਪ ਤੇ ਸੰਦੀਪ ਤਾਪੀਆਂ ਤਾਂ ਆਪਣੇ ਮੀਸ਼ੀਲੂ ਨੇ ਵੀ ਮਾਰੀਆਂ ਇਹ ਕਿਸੀ ਬੰਦੇ ਨੇ ਮਗਰ ਉਹ ਹੀ ਕੋਈ ਜਹਿਲ ਸੀ ਦਿਖਾਉਣੀ ਉਹ ਚੀਜ਼ਾਂ ਵਧੀਆ ਨਹੀਂ ਹੈਗੀਆਂ ਚਲੋ ਬੰਦਾ ਗਲਤ ਹੁੰਦਾ ਇੱਕ ਥਾਂ ਜੱਗੂ ਨੇ ਲਫੜ ਮਾਰਿਆ ਚੈਂਪੀਅਨਸ਼ਿਪ ਤੇ ਉਹ ਗਲਤ ਸੀ ਐਦਾਂ ਨਾ ਮੇਰਾ ਭਰਾ ਕੋਈ ਤੇ ਉਹ ਮੇਰਾ ਪੇਜ ਦੇਖ ਲੈਂਦਾ ਜਨਾ ਮੇਰਾ ਫੇਸਬੁਕ ਪੇਜ ਚੱਲਦਾ ਕੋਈ ਸ਼ੈਟਿੰਗਾਂ ਜੀ ਕਰਨ ਵਾਲਾ ਸੀਗੀਆਂ ਉੱਥੇ ਕੋਈ ਮੇਰੇ ਏਰੀਏ ਦਾ ਗਿਆ ਬੰਦਾ ਜਿਹੜਾ ਪੇਜ ਚਲਾਉਂਦਾ ਉਹਦੇ ਮੇਰਾ ਖਲ ਪਾਣੀਆਂ ਵੀਡੀਓ ਜੇ 10 ਪਾਈਆਂ ਹੋਣੀਆਂ ਉਹਨਾਂ ਦੇ ਵਿੱਚੋਂ 3-4 ਮੇਰਨਾ ਹੋਣੀਆਂ ਉਣੀ ਉਹ ਨਾਰਮਲੀ ਗੱਲ ਫਰਸਰੀ ਕਹਿੰਦਾ ਕਹਿੰਦਾ ਵੀ ਐ ਕਰਕੇ ਗੁਰਪ੍ਰੀਤ ਦੇ ਪੇਜ ਦੀ ਵੀ ਸ਼ੈਟਿੰਗ ਮੈਂ ਕੀਤੀ ਸੀ ਉਹ ਕਹਿੰਦਾ ਗੁਰਪ੍ਰੀਤ ਜੰਗੀਆਣਾ ਕਹਿੰਦਾ ਭਾਈ ਮੈਂ ਤਾਂ ਜਾਣਦਾ ਨਹੀਂ ਵਿਜੇ ਤੂੰ ਜਾਣਦਾ ਨਹੀਂ ਮੇਰੇਆਂ ਵਿੜਗੂ ਫਿਰ ਤੇਰੀ ਪੇਟੀ ਕਰਦengo ਤੇ ਲੈ ਕੇ ਪਾਈ ਜਣਾ ਗੁਰਪ੍ਰੀਤ ਜੰਗੀਆਣੇ ਦਾ ਪੁਰਾਣਾ ਮੈਚ ਇੰਨੀ ਬੰਦਿਆਂ ਦੀ ਮਾਨਸਿਕਤਾ ਥੱਲੇ ਡਿੱਗੀ ਪਈ ਆ ਵੀ ਬੰਦੇ ਇਹਦੇ ਸਿਰ ਤੋਂ ਖਾਣਾ ਵੀ ਆ ਨਾਲੇ ਵੀਊ ਵੀ ਲੈਣੇ ਆ ਤੇ ਨਾਲੇ ਕਹਿੰਦਾ ਜੀ ਮੈਨੂੰ ਜਾਣਦਾ ਨਹੀਂ ਬਾਕੀ ਬਾਈ ਇਹ ਗੇਮ ਆ ਨਾ ਇਹ ਜਿਹੜੇ ਸਟਰਗਲ ਕਰਦੇ ਆ ਤੀ ਪਰ ਬੰਦੇ ਨੂੰ ਨਹੀਂ ਬਦਲ ਲਾਦਾ ਬਹੁਤ ਕੁਝ ਹੋ ਜਾਂਦਾ ਉਹ ਹੁਣ ਇੱਕ ਵੀਡੀਓ ਸ਼ਿੱਲੂ ਨੇ ਮਾਰਿਆ ਸੀਗਾ ਆਪਣੇ ਦੇ ਛੋਟੇ ਨਾਤ ਦੇ ਉਹ ਵੀਡੀਓ ਉਹ ਕਿੰਨੇ ਬੰਦਿਆਂ ਨੇ ਪਾਈ ਉਹ ਨਾਲੇ ਉਹਨਾਂ ਨੇ ਗਰਾਊਂਡ ਦੇ ਵਿੱਚ ਉੱਥੇ ਹੀ ਕਹਿਤਾ ਇੱਕ ਦੂਜੇ ਨੂੰ ਵੀ ਓਕੇ ਆ ਨਾ ਬਾਅਦ ਦੇ ਵਿੱਚ ਉਹਨਾਂ ਨੇ ਵੀਡੀਓ ਵੀ ਪਾਈ ਵੀ ਸਾਡਾ ਇੱਕ ਦੂਜੇ ਨਾਲ ਕੋਈ ਇੰਦਾਂ ਦਾ ਨਹੀਂ ਵੀ ਚਲੋ ਸਟਰਗਲ ਕਰਦੇ ਆ ਤਾਂ ਹੋ ਗਿਆ ਉਹ ਕਿੰਨੇ ਪੇਜਾਂ ਨੇ ਪਾਈ ਵੀ ਕੀ ਸ਼ਿੱਲੂ ਗਲਤ ਸੀ ਯਾਰ ਜਦੋਂ ਬੰਦਿਆਂ ਨੇ ਆਸ ਵਿੱਚ ਦੇ ਸੁਲਾ ਸੁਭਾਈ ਹੋ ਗਈ ਉਹਨਾਂ ਦੀ ਫੇਰ ਤੁਸੀਂ ਕੀ ਵੀਡੀਓ ਪਾਉਣ ਬੈਨੇ ਉਮਾ ਹੁਣ ਵੀ ਦੇਖ ਕਈ ਵਾਰ ਹੁਣ ਵੀ ਪਾਈ ਪਈ ਹੁੰਦੀ ਹੈ ਕੀ ਉਹਦੇ ਚ ਯਾਰ ਕੀ ਸਾਥ ਆ ਕਰਨ ਜਾਉਨੇ ਏ ਤੂੰ ਬਈ ਬੰਦੇ ਨੂੰ ਵੀ ਉਹ ਤਾਂ ਮਤਲਬ ਹੈ ਕਿਸੇ ਨੂੰ ਕੋਈ ਗਲਤ ਬੋਲੀ ਜਾਂਦਾ ਕੋਈ ਗਾਲ ਕੱਢੀ ਜਾਂਦਾ ਉਹਨਾਂ ਨੂੰ ਕੋਈ ਚੱਕਰ ਨਹੀਂ ਇਦਾਂ ਦਾ ਹਨ ਕਿਉਂਕਿ ਆਪ ਨੂੰ ਇਹਨਾਂ ਨੂੰ ਪਲੈਨਿੰਗ ਇਹਦਾ ਇਦਾਂ ਦਾ ਕੰਮ ਮੇਰੇ ਭਰਾ ਨਾ ਕਰਿਆ ਕਰੋ ਯਾਰ ਹਰ ਬੰਦੇ ਨੂੰ ਫੀਲ ਹੁੰਦਾ ਹਨ ਕਿਉਂਕਿ ਅਸੀਂ ਵੀ ਪਰਿਵਾਰਾਂ ਵਾਲੇ ਯਾਰ ਸਾਡੇ ਵੀ ਪਰਿਵਾਰ ਹੈ ਕੁਲਡ ਅਰੈਸਟ ਦਾ ਬਿੰਦਾ ਹੁਣ ਮੈਨੂੰ ਆਮ ਹੀ ਮੇਰੇ ਯਾਰ ਦੋਸਤੋ ਵੀਡੀਓ ਭੇਜ ਦਿੰਦੇ ਆ ਵੀ ਆ ਕੀ ਉਹ ਉਹ ਤੇ ਯਾਰ ਫਲੋ ਹੁੰਦਾ ਉਹਦੋਂ ਇਦਾਂ ਲੱਗਣ ਆ ਬਹ ਹੋ ਜਾਂਦਾ ਹੁੰਦਾ ਬੰਦਾ ਕੋਈ ਜਾਣ ਪੁੱਝ ਕੇ ਯਾਰ ਆਪਾਂ ਕਦੋਂ ਕਿਸੇ ਨਾਲ ਲੜਨ ਉੱਥੇ ਪਰ ਲੜਨ ਥੋੜੋ ਨੇ ਉਹਦੀ ਗੇਮ ਕਰਨ ਆਉਣੇ ਆ ਬਹੁਤ ਬਹੁਤ ਕੁਝ ਹੋ ਜਾਂਦਾ ਹੁੰਦਾ ਗਰਾਊਂਡ ਨੂੰ ਗਰਾਊਂਡ ਦੇ ਵਿੱਚ ਛੱਡ ਕੇ ਹੀ ਚਲੇ ਜਾਂਦੇ ਆ ਇਦਾਂ ਦਾ ਪਰ ਸਾਡਾ ਹੋ ਜਾਂਦਾ ਇਹ ਤਾਂ ਇੱਕ ਦੂਜੇ ਨਾਲ ਬੋਲ ਨੂੰ ਹੀ ਹਟ ਜਗੇ ਇਹ ਚੀਜ਼ਾਂ ਮੇਰੇ ਭਰਾ ਨਾ ਕਰਿਆ ਕਰੋ ਹੋਰ ਮੇਰਾ ਇਹਦੇ ਵਿੱਚ ਕੋਈ ਮਾਪ ਵੱਡਾ ਹੋਣਾ ਹੈ ਉਹਨੇ ਕਿਸੇ ਛੋਟਾ ਕਰਨਾ ਹੈ ਮੈਂ ਇਦਾਂ ਦਾ ਮੇਰਾ ਕੋਈ ਮਕਸਦ ਨਹੀਂ ਸੀ ਮੇਰੇ ਭਰਾ ਮੰਨ ਕੇ ਦਰਸ਼ਕ ਤੇ ਪਲੇਅਰ ਇਨਾ ਬਿਨਾ ਇੱਕ ਦੂਜੇ ਦਾ ਨਹੀਂ ਸਕਦਾ ਦਰਸ਼ਕ ਦੇਖਣ ਕਿਦਾ ਪਲੇਅਰ ਖੇਡਦੇ ਵਧੀਆ ਲੱਗਦੇ ਆ ਜੇ ਪਲੇਅਰ ਖੇਡਣਗੇ ਤਾਂ ਦਰਸ਼ਕ ਦੇਖਣਗੇ ਬਾਕੀ ਬਾਈ ਜਿਹੜੀ ਮੇਰੇ ਵਾਲੀ ਉਹ ਵੀਡੀਓ ਹੈ ਨਾ ਉਹਦੇ 'ਚ ਮੇਰੇ ਨੂੰ ਪਹਿਲਾਂ ਤਾਂ ਕਹਾੜਾ ਸੋਨੀ ਮਾਰ ਜਾਂਦਾ ਉਹਨੂੰ ਕਿਸੇ ਨੇ ਕੁਝ ਨਹੀਂ ਬੋਲਿਆ ਬਸ ਮੈਂ ਹੀ ਦੱਸਿਆ ਗੁਰਪ੍ਰੀਤ ਦੀ ਜੀ ਸਾਰਿਆਂ ਨੂੰ ਤੇ ਉਹ ਕਹਿੰਦੇ ਹੁੰਦੇ ਨਾ ਵੀ ਮਸ਼ਹੂਰ ਬੰਦੇ ਨੂੰ ਮਸ਼ਹੂਰੀ ਉਹਦੀ ਮਾਰ ਜਾਂਦੀ ਜਦੋਂ ਛੋਟੀ ਜਿਹੀ ਗਲਤੀ ਦਾ ਫਿਰ ਗਲਤ ਹੁੰਦਾ ਪ੍ਰਚਾਰ ਤੇ ਇੱਥੇ ਸਾਰੀ ਬਾਈ ਸਹੀ ਆ ਸਾਰੀ ਚੋਰ ਆ ਜਿਹੜਾ ਬੰਦਾ ਫੜਿਆ ਗਿਆ ਕੋਈ ਉਹ ਚੋਰ ਹੈ ਤੇ ਦੂਜਾ ਸੱਚਾ ਮੈਂ ਦਾ ਸਭ ਦਾ ਚੱਲੀ ਜਾਂਦਾ ਸਭ ਲਈ ਜਾਂਦੇ ਇੱਥੇ ਤੇ ਜੇ ਬਈ ਕਿਸੇ ਨੂੰ ਮੇਥੋਂ ਉੱਚਾ ਨਹੀਂ ਮੈਂ ਬੋਲਿਆ ਗਿਆ ਹੋਵੇ ਤਾਂ ਮਾਫ ਕਰਨਾ ਪਰ ਮੈਨੂੰ ਜਿਹੜੀਆਂ ਗੱਲਾਂ ਬਾਤਾਂ ਮੇਰੇ ਨਾਲ ਕੋਈ ਬੰਦੇ ਨੇ ਕਰੀਆਂ ਸੀ ਮੈਂ ਉਹ ਵੀ ਸਾਂਝੀਆਂ ਕੀਤਾ ਨੇ ਜਾਂ ਮੈਂ ਇੱਥੇ ਕੋਈ ਲਾਈਕ ਵਿਊ ਲੈਣ ਮਾਰਾਂਗੇ ਆ ਕਿਉਂਕਿ ਬਈ ਬਈ ਮਨਰੋਗ ਜੱਜਮੈਂਟ ਚਾਰਪਾਦੇ ਜਾਣ ਦਾ ਕਬੱਡੀ ਕਰਕੇ ਆ ਜਦੋਂ ਕੋਈ ਕਬੱਡੀ ਨੂੰ ਨਿੰਦਾ ਤਾਂ ਮੈਨੂੰ ਬਈ ਗੁੱਸਾ ਆਉਂਦਾ ਵਧੀਆ ਨਹੀਂ ਲੱਗਦਾ ਯਾਰ ਮੈਂ ਅਕਸਰ ਹੀ ਬੰਦੇ ਨਾਲ ਜਦ ਪੈਂਦਾ ਜਦੋਂ ਕੋਈ ਕਬਟੀਨ ਮੈਂ ਹੁੰਦਾ ਕਿਉਂਕਿ ਬਈ ਸਾਨੂੰ ਆ ਕੈਨੇਡਾ ਅਮਰੀਕਾ ਆਸਟ੍ਰੇਲੀਆ ਜਿੰਨੀ ਕਿ ਕਿੱਥੋਂ ਤੱਕ ਕਬੱਡੀ ਹੋਣ ਲੱਗੀ ਤਿੰਨੀ ਆਮ ਨੋਰਮਲ ਜੇ ਘਰ ਚੋਂ ਉੱਠ ਕੇ ਬੰਦੇ ਨੂੰ ਬਈ ਚੰਡੀਗੜ੍ਹ ਜਾਣਾ ਔਖਾ ਜਾ ਬਹੁਤ ਦੂਰ ਦਰਾਡੇ ਤੱਕ ਲੈ ਗਈ ਕਬੱਡੀ ਸਾਨੂੰ ਭਰਾ ਬਣ ਕੇ ਨੂੰ ਨਾ ਨਿੰਦਿਆ ਕਰੋ ਯਾਰ